ਪੰਜਾਬ ਦੇ ਵਿੱਚ ਆਹ ਤਹਿਸੀਲਦਾਰ ਤਾਂ ਰਜਿਸਟਰੀ ਕਰਨ ਬਦਲੇ ਮੰਗ ਰਿਹਾ ਸੀ ਹਜ਼ਾਰਾਂ ਰੁਪਏ, ਤਾਂ ਆਖਰ ਚੜ੍ਹ ਹੀ ਗਿਆ ਵਿਜੀਲੈਂਸ ਦੇ ਅੜਿੱਕੇ। ਤਹਿਸੀਲਦਾਰ ਰਜਿਸਟਰੀ ਕਰਨ ਬਦਲੇ ਮੰਗ ਰਿਹਾ ਸੀ ਹਜ਼ਾਰਾਂ ਰੁਪਏ, ਤਾਂ ਸ਼ਿਕਾਇਤ ਕੀਤੀ ਗਈ ਵਿਜੀਲੈਂਸ ਨੂੰ, ਤਾਂ ਵਿਜੀਲੈਂਸ ਨੇ ਫਿਰ ਇਸ ਤਹਿਸੀਲਦਾਰ ਨੂੰ ਕਾਬੂ ਕਰ ਹੀ ਲਿਆ ਗਿਆ। ਜਾਣਕਾਰੀ ਦਿੰਦੇ ਹੋਏ ਵਿਜੀਲੈਂਸ ਦੇ ਅਧਿਕਾਰੀ ਨੇ ਦੱਸਿਆ ਹੈ ਕਿ ਇਹ ਤਹਿਸੀਲਦਾਰ 20,000 ਰੁਪਏ ਦੀ ਰਿਸ਼ਵਤ ਰਜਿਸਟਰੀ ਕਰਾਉਣ ਲਈ ਲੈ ਰਿਹਾ ਸੀ, ਤਾਂ ਮਦਈ ਦੀ ਸ਼ਿਕਾਇਤ ਤੇ ਇਸ ਨੂੰ ਕਾਬੂ ਕਰ ਲਿਆ ਗਿਆ ਹੈ। ਹੋਰ ਕੀ ਜਾਣਕਾਰੀ ਦਿੰਦੇ ਹੋਏ ਪੱਤਰਕਾਰਾਂ ਨੂੰ ਦੱਸਿਆ ਹੈ ਵਿਜੀਲੈਂਸ ਦੇ ਅਧਿਕਾਰੀਆਂ ਨੇ, ਤੁਸੀਂ ਵੀ ਸੁਣੋ।
ਇਹ ਜੀ ਬੇਸਿਕਲੀ ਜਿਹੜੀ ਪੰਜਾਬ ਵਿਜੀਲੈਂਸ ਬਿਊਰੋ ਦੀ ਕਰਪਸ਼ਨ ਦੇ ਅਗੇਂਸਟ ਡਰਾਈਵ ਚੱਲ ਰਹੀ ਹੈ, under the able guidance of Chief Director Vigilance Shri Varinder Kumar ji ਤੇ ਪਟਿਆਲਾ ਸਾਡੇ ਵਿਜੀਲੈਂਸ ਰੇਂਜ ਦੇ ਐਸਐਸਪੀ ਸ੍ਰੀ ਜਗਤਪ੍ਰੀਤ ਸਿੰਘ ਜੀ, ਉਹਨਾਂ ਦੀ ਏਬਲ ਗਾਈਡੈਂਸ 'ਚ ਜਿਹੜੀ ਡਰਾਈਵ ਸਾਡੀ ਚੱਲ ਰਹੀ ਹੈ, ਤਾਂ ਉਹਦੇ ਤਹਿਤ ਅਸੀਂ ਜਿਹੜਾ ਤਹਿਸੀਲਦਾਰ ਤਪਾ ਹੈਗੇ ਹੈ ਸੁਖਚਰਨ ਸਿੰਘ, ਉਹਨਾਂ ਨੂੰ ਜੀ ਅੱਜ ਅਸੀਂ ਰੈੱਡ ਹੈਂਡਡ ਅਰੈਸਟ ਕੀਤਾ while accepting the bribe of 20,000, 20,000 ਰੁਪਏ ਦੀ ਰਿਸ਼ਵਤ ਲੈਂਦੇ ਹੋਏ ਅਸੀਂ ਉਹਨਾਂ ਨੂੰ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਜੀ। ਇਹ ਸਾਡੇ ਮਦਈ ਸੀਗੇ ਜੀ ਅਮਰੀਕ ਸਿੰਘ ਜੀ, ਤੇ ਉਹਨਾਂ ਦੀ ਦੋਸਤ ਦੀ ਜਿਹੜੀ ਦੀ 2 ਕਨਾਲ 4 ਮਰਲੇ ਦੀ ਰਜਿਸਟਰੀ ਸੀਗੀ, ਉਹ ਆਪਣੀ ਵਾਈਫ ਦੇ ਨਾਂ ਕਰਾ ਰਹੇ ਸੀਗੇ ਤੇ ਨਾਰਮਲ ਰਜਿਸਟਰੀ ਸੀ ਜੀ, ਕੋਈ ਮਤਲਬ ਖਾਮੀ ਨਹੀਂ ਸੀ ਉਹਦੇ 'ਚ। ਤੇ ਉਹ ਰਜਿਸਟਰੀ ਕਰਨ ਦੇ ਜਿਹੜੇ 20,000 ਰੁਪਏ ਉਹਨਾਂ ਦੀ ਡਿਮਾਂਡ ਸੀਗੀ, ਤੇ ਇਹਨਾਂ ਤੋਂ ਡਿਮਾਂਡ ਕਰੀ ਅਮਰੀਕ ਸਿੰਘ ਤੋਂ, ਜਿਹੜੇ ਮਦਈ ਹੈ ਆਪਣੇ FIR ਦੇ ਮੁਕੱਦਮੇ ਦੇ। ਤੇ ਉਹਨਾਂ ਨੇ ਹਰਭਜਨ ਸਿੰਘ ਨੂੰ, ਆਪਣੇ ਦੋਸਤ ਨੂੰ ਦੱਸਿਆ। ਉਹ ਕਹਿੰਦੇ ਵੀ ਆਪਾਂ ਫਿਰ ਵਿਜੀਲੈਂਸ ਕੋਲੇ ਚੱਲਦੇ ਹਾਂ, ਤੇ ਉਹਨਾਂ ਨੇ ਸਾਡੇ ਕੋਲੇ ਆ ਕੇ ਜੀ ਇਸ ਦੀ ਕੰਪਲੇਂਟ ਕੀਤੀ ਕਿ ਸਾਡੇ ਤੋਂ 20,000 ਦਾ ਜਿਹੜਾ ਉਹਦੀ ਡਿਮਾਂਡ ਕੀਤੀ ਜਾ ਰਹੀ ਹੈ ਇਲੀਗਲ ਬਰਾਈਬ ਦੀ ਜਿਹੜੀ। ਤੇ ਉਸੇ ਤੇ ਐਕਸ਼ਨ ਲੈਂਦੇ ਹੋਏ ਜੀ ਅਸੀਂ ਅੱਜ ਜਿਹੜਾ ਹੈਗਾ ਤਹਿਸੀਲਦਾਰ ਤਪਾ ਨੂੰ, ਸੁਖਚਰਨ ਸਿੰਘ ਨੂੰ ਜੀ ਅਰੈਸਟ ਕੀਤਾ ਰੈੱਡ ਹੈਂਡਡ।
ਉਹਦੇ ਨਾਲ ਹੋਰ ਵੀ ਕੋਈ ਗ੍ਰਿਫਤਾਰ ਕੀਤੇ?
ਨਹੀਂ ਜੀ, ਅਸੀਂ ਤਾਂ ਇਕੱਲੇ ਜਿਹੜੇ ਤਹਿਸੀਲਦਾਰ ਆ ਉਹਨਾਂ ਨੂੰ ਹੀ, ਜਿਹੜਾ ਤਪਾ, ਉਹਨਾਂ ਨੂੰ ਅਰੈਸਟ ਕੀਤਾ।
ਇਹ ਅਮਰੀਕ ਸਿੰਘ ਹੈ ਕਿੱਥੋਂ ਦਾ ਜੀ, ਜਿਹੜਾ ਮਦਈ ਹੈ ਜੀ?
ਅਮਰੀਕ ਸਿੰਘ ਜੀ ਪਿੰਡ ਬੀਲੇ ਦੇ ਜੀ, ਡਿਸਟ੍ਰਿਕਟ ਬਰਨਾਲਾ ਹੀ ਹੈ ਇਹਨਾਂ ਦਾ।
ਇਹ ਸ਼ਿਕਾਇਤ ਪਹਿਲਾਂ ਕੀਤੀ ਸੀ ਕਿ ਅੱਜ ਹੀ ਕੀਤੀ ਸੀ ਜੀ?
ਨਹੀਂ, ਸਾਡੇ ਕੋਲੇ ਜੀ ਬਸ ਉਹ ਗਏ ਸੀਗੇ ਪਹਿਲਾਂ, ਇੱਕ ਦੋ ਦਿਨ ਪਹਿਲਾਂ ਉਹਨਾਂ ਕੋਲੇ ਗਏ ਸੀਗੇ ਤੇ ਉਹ ਬੇਸਿਕਲੀ ਡਿਮਾਂਡ ਕਰ ਰਹੇ ਸੀਗੇ, ਤਾਂ ਅੱਜ ਉਹਨਾਂ ਦੀ ਰਜਿਸਟਰੀ ਦਾ ਜਿਹੜਾ ਟਰਨ ਆਈ ਸੀਗੀ ਤੇ ਉਹ।
ਨਹੀਂ ਸਰ, ਜਿਵੇਂ ਹੁਣ ਅੱਜ ਫੜੇ ਗਏ ਨੇ ਸਰ, ਇਹਨਾਂ ਦੇ ਨਾਲ ਕੋਈ ਹੋਰ ਵੀ ਸਰ ਸੰਬੰਧ ਰੱਖਦੇ ਨੇ ਕਿ ਜਿਨ੍ਹਾਂ ਦਾ ਕੋਈ ਹੋਰ ਯੋਗਦਾਨ ਹੋਵੇ ਕਿ ਰਿਸ਼ਵਤ ਲੈਣ ਦੇ ਮਾਮਲੇ 'ਚ?
ਦੇਖੋ ਬ੍ਰਦਰ, ਇਹ ਹੁਣ ਅੰਡਰ ਇਨਵੈਸਟੀਗੇਸ਼ਨ ਹੁੰਦੀਆਂ ਚੀਜ਼ਾਂ, ਇਹ ਨਾਲ ਦੀ ਨਾਲ ਨਹੀਂ ਹੁੰਦੀਆਂ। ਆਪਾਂ ਨੂੰ ਪਹਿਲੇ ਦੇਖੋ ਫਸਟ ਹੈਂਡ ਨਹੀਂ ਆਪਣੇ ਪਤਾ ਲੱਗਦੀਆਂ ਆਪਾਂ ਨੂੰ। FIR register ਹੋ ਗਈ ਹੈ, ਆਪਾਂ ਜਦੋਂ ਤਫਤੀਸ਼ ਕਰਾਂਗੇ ਤਾਂ ਉਹਦੇ 'ਚ ਆਪਾਂ ਹਨਾ ਉਹਨਾਂ ਦੀ ਕਸਟਡੀ ਵੀ ਲਵਾਂਗੇ, ਮਾਨਯੋਗ ਜਿਹੜੀ ਅਦਾਲਤ ਹੈ ਉਹਨਾਂ ਤੋਂ ਪੁਲਿਸ ਕਸਟਡੀ ਤੇ ਪੁੱਛਗਿੱਛ ਵੀ ਕਰਾਂਗੇ, ਤੇ ਫਰਦਰ ਜੋ ਵੀ ਫਿਰ ਲਿੰਕ ਸਾਹਮਣੇ ਹੋ, ਜੇ ਹੋਰ ਕੋਈ ਬੰਦਾ ਹੁੰਦਾ ਤਾਂ ਆਪਾਂ ਉਹਨਾਂ ਨੂੰ ਵੀ ਨੋਮੀਨੇਟ ਕਰਾਂਗੇ।
ਇਹ ਪ੍ਰਧਾਨ
ਦੇ ਪ੍ਰਧਾਨ ਸੈਕਸ਼ਨ ਲਈ ਹੈ?
ਪੰਜਾਬ
ਨਹੀਂ, ਇਹਦੇ ਬਾਰੇ ਨਹੀਂ ਸਾਨੂੰ ਨੌਲੇਜ ਵੀ ਪ੍ਰਧਾਨ ਨੇ ਜਾਂ ਨਹੀਂ।
Under section
7 PC.
ਜੀ, 7 PC act ਜਾਂ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਹੈ ਜੀ।
ਕੰਪਿਊਟਰ ਆਪਰੇਟਰ ਵੀ ਇਹਨਾਂ ਨਾਲ ਕੋਈ?
ਨਹੀਂ ਜੀ, ਕੋਈ
ਨਹੀਂ, ਹਾਂ, ਇਹਨੇ ਇਕੱਲੇ ਹੀ ਹੈ ਜੀ। ਕਿਰਾ FIR ਦੇ ਵਿੱਚ ਇਹੀ ਹੈ ਜੀ ਸਾਨੂੰ ਪਹਿਲਾਂ।
ਸਰ, ਜ਼ਿਲ੍ਹੇ ਦੇ ਹੋਰ ਵੀ ਤਹਿਸੀਲਦਾਰ ਆਏ ਸੀ ਜਿਨ੍ਹਾਂ ਨਾਲ ਉਹ ਅੰਦਰ ਤੁਹਾਨੂੰ ਬੰਦ ਕਮਰਾ ਮੀਟਿੰਗ ਮਿਲ ਕੇ ਗਏ ਆ, ਉਹਨਾਂ ਨੂੰ ਤੁਸੀਂ ਬੁਲਾਇਆ ਸੀ ਇਸ ਜਾਂਚ ਦੇ ਵਿੱਚ ਜਾਂ ਉਹ ਇੱਥੇ ਤਹਿਸੀਲਦਾਰ ਦੇ ਹੱਕ 'ਚ ਆਏ ਸੀ?
ਨਹੀਂ ਬ੍ਰਦਰ, ਦੇਖੋ ਉਹ ਕਿਸੇ ਹੱਕ 'ਚ ਨਹੀਂ ਆਏ ਤੇ ਨਾ ਹੀ ਆਪਾਂ ਉਹਨਾਂ ਨੂੰ ਬੁਲਾਇਆ ਸੀਗਾ। ਉਹ ਜਸਟ ਸਾਡੇ ਕੋਲੇ ਆਏ ਸੀਗੇ ਕਿ ਉਹ ਥੋੜ੍ਹਾ ਜਿਹਾ ਇੱਕ ਉਹ ਹੋ ਜਾਂਦਾ, ਮਾਹੌਲ ਇਹ ਜਿਹਾ ਹੋ ਜਾਂਦਾ ਕਿ ਮਤਲਬ ਪਤਾ ਨਹੀਂ ਕੀ ਹੋ ਗਿਆ, ਕਿ ਮਿਸ ਇਨਫੋਰਮੇਸ਼ਨ ਨਾ ਐਵੇਂ ਅਨਨੈਸੈਸਰੀ ਫੈਲੇ, ਤਾਂ ਅਸੀਂ ਉਹਦੇ ਲਈ ਸੀਗਾ। ਇਹਨਾਂ ਨੂੰ ਅਸੀਂ ਦੱਸਿਆ ਸੀ ਕਿ ਪ੍ਰੈਸ ਨੂੰ ਅਸੀਂ ਬਿਆਨ ਦੇਵਾਂਗੇ, ਜੋ ਵੀ ਸਹੀ ਇਨਫੋਰਮੇਸ਼ਨ ਹੈ ਸਾਰੇ ਲੋਕਾਂ ਤੱਕ ਪਹੁੰਚਦੀ।
ਸਰ, ਇਹਨਾਂ ਨੂੰ ਅਦਾਲਤ
ਸਰ, ਖਾਮੀ ਜੋ ਦੱਸੀ ਜਾ ਰਹੀ ਸੀ ਰਜਿਸਟਰੀ ਲਈ, ਕਿਸ ਖਾਮੀ ਲਈ ਉਹ ਰਿਸ਼ਵਤ ਮੰਗ ਕੀਤੀ ਜਾ ਰਹੀ?
ਨਹੀਂ ਜੀ, ਐਜ਼ ਸੱਚ ਕੋਈ ਖਾਮੀ ਨਹੀਂ ਸੀ ਰਜਿਸਟਰੀ ਦੇ ਵਿੱਚ ਹੀ, ਫਿਰ ਤਾਂ ਦੇਖੋ ਗੱਲ ਹੀ ਗਲਤ ਹੋ ਜਾਂਦੀ ਹੈ ਨਾ ਜੇ ਗਲਤ ਰਜਿਸਟਰੀ ਕਰਾ ਰਿਹਾ। ਸਹੀ ਉਹਨਾਂ ਦਾ ਕੰਮ ਸੀਗਾ, ਉਸੇ ਲਈ ਉਹ 20,000
ਇਹ ਤਹਿਸੀਲਦਾਰਾਂ ਦੇ ਪ੍ਰਧਾਨ ਵੀ ਨੇ ਪੰਜਾਬ ਦੇ ਜੀ।
ਨਹੀਂ, ਉਹਨਾਂ ਨੂੰ ਕੀ ਕਿਹਾ ਜਾ ਰਿਹਾ ਸੀ ਜੀ?
ਨਹੀਂ, ਮੈਨੂੰ ਜੀ ਇਸ ਚੀਜ਼ ਦੀ ਇਨਫੋਰਮੇਸ਼ਨ ਨਹੀਂ ਹੈਗੀ, ਦੇਖੋ ਹੈ ਨਾ, ਕਿ ਉਹ ਪ੍ਰਧਾਨ ਹੈਗੇ ਆ ਜਾਂ ਨਹੀਂ ਹੈਗੇ ਐਸੋਸੀਏਸ਼ਨ ਦੇ।